ਇਹਦੇ ਅੱਕ ਦੇ ਫੁੱਲ ਦੇ ਵਿੱਚ ਵੀ ਮਿਠਾਸ ਤੇ ਸ਼ਹਿਦ ਹੁੰਦੀ ਹੈ। ਬਾਕੀ ਜ਼ਹਿਰ ਆ, ਬਾਕੀ ਕੌੜਾ ਵਾ, ਜਿਹੜਾ ਇਹਦਾ ਫੁੱਲ ਆ ਉਹ ਅੰਮ੍ਰਿਤ ਆ।
ਅੱਛਾ।
ਇਹ ਆਪਣੇ ਵਾਸਤੇ ਨਹੀਂ, ਇਹ ਜ਼ਹਿਰ ਆ।
ਅੱਛਾ।
ਅਸਲੀ ਦਵਾਈ ਆ ਵਾ ਜੀ। ਹੁਣ ਮੈਂ ਤੁਹਾਨੂੰ ਅੱਕ ਬਾਰੇ ਵੀ ਦੱਸਣਾ ਜੀ।
ਜੀ।
ਆ ਜਾਓ, ਅੱਕ ਦੇ ਕੀ ਫਾਇਦੇ ਨੇ। ਜਿਹੜਾ ਮਖਿਆਲ ਆ, ਤੁਸੀਂ ਇਸ ਇਲਾਕੇ 'ਚ ਮਖਿਆਲ ਸ਼ਬਦ ਵਰਤਦੇ ਜੀ, ਅਸੀਂ ਤੇ ਡੂਮਣਾ ਵਰਤਦੇ ਆ ਮਾਝੇ ਵਾਲੇ।
ਆਹ ਦੋਹੇ ਚੀਜ਼ਾਂ ਜੀ, ਡੂਮਣਾ ਵੀ ਕਹਿ ਦਿੰਦੇ।
ਇਹ ਧਤੂਰਾ ਜੀ, ਹਾਂ, ਇਹ ਆਪੇ ਉੱਗਿਆ।
ਧਤੂਰਾ।
ਹੁਣ ਇਹ ਦੇਸੀ ਅੱਕ ਆ ਜੀ,
ਇਹ ਧਤੂਰਾ ਹੈ ਜੀ ਇਹ?
ਇਹ ਧਤੂਰਾ।
ਇਹ ਅਰੰਡੀ ਨਹੀਂ ਕਹਿੰਦੇ ਇਹਨੂੰ, ਕੈਸਟਰ ਅਰੰਡੀ ਜਿਹਦਾ ਤੇਲ ਬਣਦਾ।
ਨਹੀਂ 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 ਨਹੀਂ, ਇਹ ਰੰਡੀ ਤੇ ਹੋਰ ਆ ਜੀ।
ਅੱਛਾ।
ਆ ਫੜੋ ਜੀ ਨੇਜਾ, ਇਹ ਦੇਸੀ ਅੱਕ ਆ।
ਹਾਂਜੀ।
ਆਜੋ ਮਹਾਰਾਜ, ਇਹਦਾ ਜਿਹੜਾ ਫੁੱਲ ਖਿੜਦਾ, ਹੁਣ ਤੁਸੀਂ ਵੇਖ ਰਹੇ ਹੋਣੇ ਆ ਵੀ ਜ਼ਿਆਦਾ ਇਹਦੇ ਤੇ ਮਖਿਆਲ ਬਹਿੰਦਾ ਇਹਨਾਂ ਦਿਨਾਂ 'ਚ, ਕਿਉਂਕਿ ਫੁੱਲ ਖਿੜਦੇ ਆ।
ਜੀ ਜੀ।
ਜਿਹੜਾ ਕੁਦਰਤੀ ਸ਼ਹਿਦ ਆ ਨਾ, ਕੁਦਰਤੀ ਸ਼ਹਿਦ ਦੇ ਵਿੱਚ ਜਿਹੜਾ ਬਾਹਰ ਵਾਲਾ ਅੱਕ ਆ ਦੇਸੀ, ਜਾਂ ਇਹ ਅੱਕ ਆ, ਇਹਦੇ ਅੱਕ ਦੇ ਫੁੱਲ ਦੇ ਵਿੱਚ ਵੀ ਮਿਠਾਸ ਤੇ ਸ਼ਹਿਦ ਹੁੰਦੀ ਹੈ।
ਇਹ ਮੈਨੂੰ ਤਾਂ ਇਹ ਲੱਗਦਾ ਸੀ ਵੀ ਬਿਲਕੁਲ ਇਹ ਜ਼ਹਿਰ ਹੁੰਦਾ ਜਿਹੜਾ ਦੁੱਧ।
ਨਾ, ਬਾਕੀ ਜ਼ਹਿਰ ਆ, ਬਾਕੀ ਕੌੜਾ ਵਾ, ਜਿਹੜਾ ਇਹਦਾ ਫੁੱਲ ਆ ਉਹ ਅੰਮ੍ਰਿਤ ਆ।
ਅੱਛਾ।
ਇਹਦੇ ਫੁੱਲ ਨੂੰ ਇੱਥੋਂ ਤੋੜ ਲੈਣਾ।
ਹਾਂ।
ਇਹ ਡਾਕਟਰ ਸਾਹਿਬ ਨੂੰ ਖਵਾਓ ਜੀ ਇਹਨੂੰ।
ਇੱਕ ਮਿੰਟ ਪਹਿਲਾਂ ਦੱਸ ਲਈਏ। ਆਹ ਜਿਹੜਾ ਸਟਾਰ ਆ,
ਹਾਂਜੀ।
ਯੂਰਿਕ ਐਸਿਡ, ਐਸਿਡ, ਗਿੱਟਿਆਂ ਦੀ ਸੋਜ, ਪੇਟ ਦਰਦ ਹੁੰਦਾ ਹੋਵੇ,
ਅੱਛਾ। ਹੂੰ। ਅੱਛਾ।
ਖਾਸ ਕਰਕੇ ਜਿਹੜੀ ਵਾਹੀ ਵੱਧਦੀ ਆ।
ਇੰਨੀ ਕੁ ਚੀਜ਼ ਆ।
ਇਹ ਹੁਣ ਅਸੀਂ ਕਿਉਂ ਲਾਇਆ? ਕਿਉਂਕਿ ਘੋੜੇ ਜੀਣਾ ਸਿਖਾਉਂਦੇ ਆ।
ਇੱਕ ਮੈਂ ਥੋੜੀ ਗੱਲ ਐਡ ਕਰਨਾ ਚਾਹੁੰਦਾ, ਮੇਰੀ ਮਦਰ ਨੂੰ ਹੈਪੇਟਾਈਟਸ ਬੀ ਦੀ ਪ੍ਰੋਬਲਮ ਹੈ।
ਅੱਛਾ।
ਜੀ।
ਹੈਪੇਟਾਈਟਸ ਬੀ ਕੀ ਹੈ, ਅਗਰ ਜੇ ਕੋਈ ਉਹਦਾ ਆਪਰੇਸ਼ਨ ਹੋਊਗਾ ਨਾ ਤਾਂ ਉਹਦੇ ਬਲੱਡ ਨੂੰ ਵੀ, ਬਲੱਡ ਲੱਗ ਗਿਆ ਡਾਕਟਰ ਨੂੰ, ਤਾਂ ਉਹਨੂੰ ਵੀ ਹੋ ਜਾਊਗੀ।
ਜੀ।
ਅੱਛਾ।
ਹੈਪੇਟਾਈਟਸ ਬੀ ਇਦਾਂ ਦਾ ਹੋਇਆ ਵਾ, ਅੰਦਰ ਇੱਕ ਹੈਗਾ ਅੰਦਰ ਬੈਠਾ ਦਾ, ਬਟ ਉਹਨਾਂ ਨੇ ਕਿਸੇ ਦੱਸਤਾ ਕਾਲਾ ਪੀਲੇ ਤੋਂ ਵੀ ਉੱਤੇ ਹੋਇਆ ਕੰਮ, ਤੇ ਉਹ ਜਿਹੜਾ ਉਹਨਾਂ ਨੂੰ ਆਹ ਫੁੱਲ ਦੱਸਤੇ, ਮੇਰੀ ਮਾਂ ਉਹਨੂੰ ਰੋਜ਼ ਖਾਂਦੀ ਹੈ, ਕਿ ਮੰਗਾ ਕੇ ਖਿਲਾਉਂਦੇ ਹਾਂ ਅਸੀਂ।
ਕਾਲਾ ਪੀਲੀਆ। ਅੱਛਾ। ਅੱਛਾ।
ਤੇ ਉਹ ਜਿਹੜਾ ਉਹ ਡਾਕਟਰ ਜਦੋਂ ਜਾ ਕੇ ਉਹ ਕਰਦੇ ਨੇ ਨਾ, ਮਤਲਬ ਜਾ ਕੇ ਸਕੈਨ ਵਗੈਰਾ ਕਰਦੇ, ਉਹ ਕਹਿੰਦੇ ਉੱਥੇ ਹੀ ਪਿਆ, ਉਹ ਵੱਧ ਨਹੀਂ ਅੱਗੇ ਹੀ ਜਾ ਰਿਹਾ ਉਹ।
ਹਾਂ। ਅੱਛਾ।
ਉਹ ਕਹਿੰਦੇ ਹਾਂ।
ਇਹ ਫਾਇਦਾ ਹੋ ਗਿਆ।
ਵਾਹ ਜੀ। ਤੇ ਇਹਦੇ ਜਿਹੜੇ ਪੱਤੇ ਆ,
ਬਹੁਤ ਫਾਇਦਾ ਹੋ ਰਿਹਾ।
ਇਹ ਪਤਾ ਕਿਵੇਂ ਲੱਗਿਆ ਜੀ ਤੁਹਾਨੂੰ, ਡਾਕਟਰ ਨੇ ਦੱਸਿਆ?
ਉਹ ਡਾਕਟਰ ਉਹ ਮੇਰੇ
ਅੱਛਾ।
ਇਹਦੇ ਜਿਹੜੇ ਪੱਤੇ ਆ,
ਮਤਲਬ ਨਾ ਗੋਡੇ ਚੇਂਜ ਹੋਣੇ ਸੀਗੇ।
ਆਹ ਦੇਖੋ ਜ਼ਹਿਰ, ਆਹ ਦੁੱਧ ਨਿਕਲਿਆ।
ਆਹ ਦੁੱਧ, ਇਹ ਆਪਣੇ ਵਾਸਤੇ ਨਹੀਂ, ਇਹ ਜ਼ਹਿਰ ਆ।
ਅੱਛਾ।
ਹੁਣ ਮੰਨ ਲਓ ਵੀ ਤੁਸੀਂ ਬੈਠੇ ਹੋ ਕਿਤੇ ਬਾਹਰ, ਬੱਚੇ ਨਾਲ ਆ, ਪਿਕਨਿਕ ਤੇ ਆ, ਤੇ ਮੱਖੀਆਂ ਤੇ ਮੱਛਰ ਤੰਗ ਕਰ ਰਿਹਾ, ਤੁਸੀਂ ਕੋਲੇ ਬਾਲ ਲਓ, ਆਹ 4-5 ਪੱਤੇ ਕੋਲਿਆਂ ਦੇ ਉੱਤੇ ਸੁੱਟ ਦਿਓ, ਮੱਛਰ ਤੇ ਮੱਖੀ।
ਹਾਂ। ਆਹ ਦੇਖੋ।
ਹਾਂਜੀ ਹਾਂ।
ਤੁਸੀਂ ਅੱਕ ਤੇ ਵੇਖਿਆ ਮੱਛਰ ਮੱਖੀ ਬੈਠੀ?
ਨਹੀਂ, ਨਹੀਂ।
ਇਹ ਦੇਸੀ ਅੱਕ ਆ, ਇਹ ਰੁੱਖ ਬਣਦਾ ਵਾ।
ਹਾਂ।
ਹੁਣ ਤੁਹਾਨੂੰ ਦੂਜਾ ਅੱਕ ਵੀ ਆਓ ਆਓ ਆਓ।
ਉਹ ਜਿਹੜੇ ਸੜਕਾਂ ਤੇ ਉੱਗੇ ਹੁੰਦੇ ਨੇ ਉਹ ਦੂਜੇ ਨੇ, ਹਨਾ? ਇੱਕ ਬਾਬਾ ਜੀ ਇੱਕ ਹੋਰ ਜਾਣਕਾਰੀ ਦੇ ਦਿੰਦੇ ਆ। ਇਹਦਾ ਜਿਹੜਾ ਦੁੱਧ ਨਿਕਲਦਾ ਅੱਕ ਦੇ ਵਿੱਚੋਂ, ਕਿਸੇ ਦੀ ਦਾੜੀ 'ਚ, ਮੁੱਛਾਂ 'ਚ, ਵਾਲਾਂ 'ਚ ਕੀੜਾ ਲੱਗ ਜਾਂਦਾ, ਗੋਲਾ ਜਿਹਾ ਬਣ ਜਾਂਦਾ, ਵਾਲ ਉੱਡ ਜਾਂਦੇ ਨੇ।
ਜੇਕਰ ਤੁਹਾਨੂੰ ਇਹ ਸਮੱਸਿਆ ਹੈਗੀ ਆ ਤਾਂ ਤੁਸੀਂ ਇਹ ਰੋਜ਼ ਥੋੜਾ ਥੋੜਾ ਆ ਦੁੱਧ ਕੱਢ ਕੇ ਇੱਥੇ ਲਾ
ਦੁੱਧ ਲਾਓ।
ਇਹ ਬੀਟਾਡੀਨ ਹੈ ਜੀ,
ਸਕਦੇ ਹੋ। ਉਹਦੇ ਨਾਲ ਤੁਹਾਡਾ ਉਹ ਕੀੜਾ ਜਿਹੜਾ ਉਹ ਜਿਹੜੇ ਹਾਂ ਐਂਟੀਸੈਪਟਿਕ ਆ, ਉਹ ਜੀਵਾਣੂ ਨੇ ਉਹ ਮਰ ਜਾਣਗੇ।
ਐਂਟੀਸੈਪਟਿਕ ਹੈ ਜੀ ਇਹ। ਹੁਣ ਆਹ ਤਾਂ ਸਾਡੇ ਸਾਰਾ ਕੁਝ ਇਰਦ ਗਿਰਦ ਹੀ ਆ।
ਹੂੰ।
ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਜਾਤ ਮੈਂ ਜੋਤ ਜੋਤ ਮੈਂ ਜਾਤਾ ਅਕਲ ਕਲਾ ਭਰਪੂਰ ਰਹਿਆ, ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ, ਕੌਣ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ।
ਕਿਆ ਬਾਤ।
ਉਹ ਬਹੁਤ ਕੁਛ ਸਾਡੇ ਇਰਦ ਗਿਰਦ ਕਰ ਰਿਹਾ।
ਆਹ ਦੇਖੋ ਆਹ।
ਅਸਲੀ ਦਵਾਈ ਆਹ ਵਾ ਜੀ। ਹੁਣ ਮੈਂ ਅੱਗੇ ਨਾ ਵਿੱਕੀ ਜੀ ਨੂੰ ਇਹ ਛਕਾਇਆ ਵੀ ਆ, ਤੇ ਇਹਦੇ ਉੱਤੇ ਵਿੱਕੀ ਜੀ
ਅੱਛਾ। ਹੈਂ?
ਹਾਂਜੀ ਹਾਂਜੀ, ਮੈਂ ਵੀ ਖਾ ਕੇ ਗਿਆ।
ਜ਼ਿਆਦੀਆਂ ਕਿਹੜੀਆਂ ਮੱਖੀਆਂ ਬੈਠੀਆਂ ਸੀ?
ਇਹ ਮਧੂ
ਮਖਿਆਲ ਡੂਮਣੇ ਦੀਆਂ।
ਠੀਕ ਆ ਜੀ। ਹੁਣ ਇਹਨੂੰ ਇੱਕ ਚੀਜ਼ ਹੈ ਵੀ ਇਹ ਜਿਹੜਾ ਫੁੱਲ ਪੂਰਾ ਖਿੜਿਆ ਹੋਵੇ ਤੇ ਇਹਦੇ ਵਿੱਚੋਂ ਆ ਸਟਾਰ ਚੱਕਣਾ, ਇਹ ਬੰਦੇ ਦੇ ਖਾਣ ਵਾਲਾ ਆ ਸਟਾਰ ਚੱਕਣਾ।
ਅੱਛਾ, ਇਹਦੇ ਅੰਦਰ।
ਅੰਕੁਰ ਜੀ ਤੁਸੀਂ ਇੱਕ ਫੜੋ ਮਾਰੋ,
ਖਾਓ ਖਾਓ ਖਾਓ,
ਖਾ ਲਓ।
ਹਾਂ,
ਖਾ ਕੇ ਦੇਖੋ।
ਇੱਕ ਮਿੰਟ ਜੀ, ਫੜੋ ਪਹਿਲਾਂ, ਫੜੋ
ਲਓ ਵਿੱਕੀ ਜੀ, ਸਾਡੇ ਪ੍ਰੋਡਿਊਸਰ ਸਾਹਿਬ ਖਾ ਕੇ ਦਿਖਾਣਗੇ।
ਮੈਂ ਖਾ ਇੱਥੇ ਇੱਕ ਹੀ ਖਾਈਦਾ ਹੁੰਦਾ।
ਦਿਖਾਇਓ ਦਿਖਾਇਓ,
ਇੱਕ ਮਿੰਟ ਜੀ, ਮੈਂ ਤੁਹਾਨੂੰ ਸਾਰਾ ਦੱਸਦਾ ਜੀ, ਮੈਂ ਖਾ ਕੇ ਦਿਖਾਉਣਾ ਜੀ।
ਖਾ ਕੇ। ਬੱਲੇ ਬੱਲੇ।
ਮੈਂ ਵੀ ਖਾ ਕੇ।
ਹੁਣ ਤੁਸੀਂ ਇਹ ਦੱਸਣਾ ਵਾ ਵੀ ਇਹ ਮਿੱਠਾ ਵਾ ਕਿ ਕਿਸ ਤਰ੍ਹਾਂ ਦਾ,
ਇਹ ਥੋੜਾ ਜਿਹਾ ਕੌੜਾ, ਮਿੱਠਾ ਨਹੀਂ ਇੰਨਾ, ਠੀਕ ਹੀ ਆ।
ਮਤਲਬ ਕਿ ਕੌੜਾ ਨਹੀਂਗਾ। ਇੱਕ ਇਹ ਸੁਗੰਧਤ ਬਹੁਤ ਆ, ਇਹਦੀ ਇੱਕ ਆਪਦੀ ਸੁਗੰਧ ਆ।
ਅੱਛਾ।
ਤੇ ਇਹ ਜ਼ਿਆਦਾਤਰ ਕੰਮ ਆਉਂਦਾ ਵਾ ਜਿਸ ਤਰ੍ਹਾਂ ਕੋਈ ਪੈਰ ਨਹੀਂ ਸੁੱਜ ਜਾਂਦੇ
ਹਾਂਜੀ।
ਤੇ ਖੂਨ ਨੂੰ ਪਤਲਾ, ਵਾਈ ਬਾਦੀ ਨੂੰ ਇਹ ਬੜਾ ਮਿਲਦਾ।
ਹੂੰ। ਅੱਛਾ।
ਇਹਨੂੰ ਖਾਣਾ ਨਹੀਂ, ਇਹਨੂੰ ਚੂਸਣਾ, ਖਾਣਾ ਨਹੀਂ।
ਅੱਛਾ।
ਦੋਏ ਵਾਰ ਬੱਬਾ ਹੀ ਖਾਏ ਗਏ।
ਹਾਂ ਚਲੋ ਉਹ ਕਹਿੰਦਾ ਤੇ ਖਾਣਾ ਇੱਕ ਹੀ ਆ।
ਅੱਛਾ
ਮੈਂ ਦੋ ਖਾ।
ਹਾਂ ਕੋਈ ਨਹੀਂ, ਨੋ ਪ੍ਰੋਬਲਮ।
ਜੀ।